ਆਹ ਵਕੀਲ ਸਿੰਘ ਉਰਫ ਕਾਲਾ ਜੋ ਅੱਜ ਨਸ਼ੇ ਦੇ ਭੇਟ ਚੜ ਗਿਆ, ਇਹਨੇ ਆਪਣੇ ਜੰਗਲੇ, ਪੱਖਾ, ਜੋ ਸਮਾਨ ਸੀਗਾ ਘਰ ਦਾ, ਇਹਦੇ ਘਰ ਵਾਲੀ ਦਾ ਪੇਟੀ ਵਗੈਰਾ ਸਭ ਵੇਚਤਾ, ਕੁਛ ਨਹੀਂ ਛੱਡਿਆ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਦਾ, ਕਈ ਵਾਰੀ ਮੈਂ ਵੀਡੀਓ ਪਾ ਚੁੱਕਿਆ।
ਆਹ ਤੁਹਾਨੂੰ ਭਰਾਵੋ ਚਿੱਟੇ ਦੇ ਹਾਲਾਤ, ਘਰਾਂ 'ਚ ਘਾਹ ਉੱਗਿਆ ਹੁੰਦਾ, ਨਾ ਤਾਂ ਕੋਈ ਜੰਗਲਾ ਤੇ ਨਾ ਕੋਈ ਬਾਰ ਆ ਤੇ ਨਾ ਹੀ ਕੋਈ ਪੱਖਾ ਤੇ ਨਾ ਹੀ ਕੋਈ ਹੋਰ ਸਮਾਨ ਜਿਹੜਾ ਸਾਰਾ ਸੀਗਾ ਘਰ 'ਚ ਚਾਹੀਦਾ ਹੁੰਦਾ।
ਨਾ ਪੱਖਾ।
ਆਹ ਵਿਹਲਾ ਹੋਇਆ ਪਿਆ ਘਰ, ਇੱਟਾਂ ਤੱਕ ਵੀ ਵੇਚਣ ਤੱਕ ਗਿਆ ਇਹ ਬੰਦਾ। ਤੇ ਆਹ ਹਾਲਾਤ ਆ, ਆਹ ਬੰਦ ਕਰਤਾ ਜਦੋਂ ਜੰਗਲਾ ਉਹ ਵੇਚਤਾ। ਇੱਧਰ ਹਟ ਜਾਓ, ਮੇਰਾ ਘਾਹ ਉੱਗਿਆ ਹੁੰਦਾ ਭਰਾਵੋ। ਆਹ ਘਰ ਦੇ ਹਾਲਾਤ ਆ, ਆਹ ਵੇਖ ਲਓ, ਆਹ ਚਿੱਟੇ ਵਾਲਿਆਂ ਦੇ ਘਰ ਦੇ ਹਾਲਾਤ ਆ ਭਰਾਵੋ। ਇੱਧਰ ਘਾਹ ਉੱਗਿਆ ਹੁੰਦਾ, ਕੋਈ ਬਾਰੀ ਨਹੀਂ, ਕੋਈ ਜੰਗਲਾ ਨਹੀਂ, ਕੋਈ ਸਮਾਨ ਨਹੀਂ, ਤੇ ਇਕੱਲਾ ਹੀ ਰਹਿੰਦਾ ਸੀ ਘਰੇ ਤੇ ਕੁਛ ਛੱਡਿਆ ਨਹੀਂ, ਕਹਿਣ ਦਾ ਮਤਲਬ। ਆ ਭਰਾਵੋ ਸਾਰੇ ਜੰਗਲੇ ਜੁੰਗਲੇ ਭਰੇ ਸੀਗੇ। ਤੇ ਬਾਰ ਵੀ ਸੀ ਬਾਹਰ, ਉਹ ਵੀ ਵੇਚਤਾ।